ਅੱਜ ਦੀ ਅਸਲ ਕਹਾਣੀ ਹੈ ਇੱਕ ਅਜਿਹੇ ਸੰਤ ਦੀ ਜਿਨ੍ਹਾਂ ਨੂੰ ਅਠਾਈ ਜਨਵਰੀ ਦੋ ਹਜ਼ਾਰ ਚੌਦਾਂ ਨੂੰ ਲੁਧਿਆਣੇ ਦੇ ਅਪੋਲੋ ਹਸਪੀਟਲ ਵਿੱਚ ਲੈ ਕੇ ਜਾਇਆ ਜਾਂਦਾ ਹੈ। ਹਸਪਤਾਲ ਪਹੁੰਚਣ ਤੇ ਡਾਕਟਰ ਉਹਨਾਂ ਨੂੰ ਕਲੀਨਿਕਲੀ ਡੈੱਡ ਘੋਸ਼ਿਤ ਕਰ ਦਿੰਦੇ ਹਨ। ਪਰ ਅੱਜ ਗਿਆਰਾਂ ਸਾਲ ਹੋ ਚੁੱਕੇ ਹਨ, ਨਾ ਤਾਂ ਉਹਨਾਂ ਦਾ ਸੰਸਕਾਰ ਕੀਤਾ ਗਿਆ ਹੈ ਅਤੇ ਨਾ ਹੀ ਪੋਸਟਮਾਰਟਮ ਕੀਤਾ ਗਿਆ। ਉਹਨਾਂ ਦੇ ਚੇਲਿਆਂ ਦਾ ਕਹਿਣਾ ਸੀ ਕਿ ਇਹ ਮਰੇ ਨਹੀਂ ਹਨ, ਇਹ ਭਗਤੀ ਦੇ ਵਿੱਚ ਲੀਨ ਹਨ। ਇਸ ਕਰਕੇ ਉਹਨਾਂ ਦੇ ਵਾਸਤੇ ਇੱਕ ਸਪੈਸ਼ਲ ਫ੍ਰੀਜ਼ਰ ਬਣਾਇਆ ਗਿਆ ਜਿਸ ਦਾ ਤਾਪਮਾਨ ਹਮੇਸ਼ਾ ਮਾਈਨਸ ਬਾਈ ਡਿਗਰੀ ਰਹਿੰਦਾ ਹੈ, ਉਸ ਦੇ ਵਿੱਚ ਉਸ ਨੂੰ ਰੱਖਿਆ ਗਿਆ। ਉਸੇ ਪ੍ਰਕਾਰ ਉਹਨਾਂ ਦੀ ਬਾਡੀ ਜਲੰਧਰ ਦੇ ਨੇੜੇ ਨੂਰਮਹਿਲ ਵਿੱਚ ਬਣੇ ਸੌ ਏਕੜ ਦੇ ਇੱਕ ਡੇਰੇ ਦੇ ਵਿੱਚ ਪਈ ਹੈ। ਕੀ ਉਹਨਾਂ ਦੀ ਮੌਤ ਹੋ ਚੁੱਕੀ ਹੈ ਜਾਂ ਉਹ ਸੱਚਮੁੱਚ ਭਗਤੀ ਦੇ ਵਿੱਚ ਹਨ? ਜੇਕਰ ਉਹਨਾਂ ਦੀ ਮੌਤ ਹੋ ਚੁੱਕੀ ਹੈ ਤਾਂ ਉਹਨਾਂ ਦਾ ਸੰਸਕਾਰ ਕਿਉਂ ਨਹੀਂ ਕੀਤਾ ਜਾ ਰਿਹਾ? ਦੇਹ ਨੂੰ ਰੱਖਣ ਪਿੱਛੇ ਹੈ ਧਾਰਮਿਕ ਆਸਥਾ ਜਾਂ ਕਰੋੜਾਂ ਦੀ ਸੰਪਤੀ? ਦੇਹ ਨੂੰ ਰੱਖਣ ਲਈ ਕੋਰਟ ਨੇ ਕਿਵੇਂ ਦਿੱਤੀ ਆਗਿਆ ਅਤੇ ਕੀ ਰੱਖੀਆਂ ਸ਼ਰਤਾਂ, ਆਓ ਜਾਣਦੇ ਹਾਂ ਅੱਜ ਦੀ ਇਸ ਪੂਰੀ ਵੀਡੀਓ ਦੇ ਵਿੱਚ। ਅੱਗੇ ਵਧਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਅਜਿਹੀਆਂ ਹੋਰ ਸੱਚੀਆਂ ਅਤੇ ਰੌਚਕ ਕਹਾਣੀਆਂ ਦੇਖਣ ਦੇ ਲਈ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਉਸ ਕਹਾਣੀਆਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚਣ। ਸਤਿ ਸ਼੍ਰੀ ਅਕਾਲ ਦੋਸਤੋ, Punjab to vlate ਚੈਨਲ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਮਾਂ ਬਹੁਤ ਕੀਮਤੀ ਚੀਜ਼ ਹੈ, ਇਸ ਨੂੰ ਧਿਆਨ ਵਿੱਚ ਰੱਖਦੇ ਹੁਣ ਆਪਾਂ ਅੱਗੇ ਵਧਦੇ ਹਾਂ। ashutosh maharaj ਕੌਣ ਸਨ? ਇਹਨਾਂ ਦਾ ਅਸਲ ਨਾਮ ਮਹੇਸ਼ ਕੁਮਾਰ ਝਾ ਸੀ। ਇਹਨਾਂ ਦਾ ਜਨਮ ਉੱਨੀ ਸੌ ਛਿਆਲੀ ਵਿੱਚ ਬਿਹਾਰ ਦੇ ਲਖਨੌਰ ਜ਼ਿਲ੍ਹੇ ਦੇ ਮਧਬਨੀ ਪਿੰਡ ਵਿੱਚ ਹੋਇਆ। ਇਹ ਹਿੰਦੂ ਬ੍ਰਾਹਮਣ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਸਨ। ਆਮ ਲੋਕਾਂ ਦੀ ਤਰ੍ਹਾਂ ਇਹਨਾਂ ਦੀ ਜ਼ਿੰਦਗੀ ਚੱਲ ਰਹੀ ਸੀ। ਇਹ ਸਾਦਾ ਜੀਵਨ ਬਤੀਤ ਕਰ ਰਹੇ ਸਨ। ਇਹਨਾਂ ਦਾ ਵਿਆਹ ਹੋਇਆ, ਵਿਆਹ ਤੋਂ ਇੱਕ ਪੁੱਤਰ ਹੋਇਆ, ਪਰ ਇਹ ਉੱਨੀ ਸੌ ਸੱਤਰ ਦੇ ਵਿੱਚ ਆਪਣਾ ਘਰ ਛੱਡ ਕੇ ਧਾਰਮਿਕ ਯਾਤਰਾ ਤੇ ਚਲੇ ਗਏ। ਕਿਹਾ ਇਹ ਜਾਂਦਾ ਹੈ ਕਿ ਉੱਨੀ ਸੌ ਸੱਤਰ ਵਿੱਚ ਜਦੋਂ ਇਹ ਘਰ ਛੱਡ ਕੇ ਜਾਂਦੇ ਹਨ, ਪਹਿਲਾਂ ਉੱਤਰੀ ਭਾਰਤ ਦੇ ਕਈ ਆਸ਼ਰਮਾਂ ਵਿੱਚ ਆਪਣਾ ਡੇਰਾ ਲਗਾਇਆ। ਉੱਨੀ ਸੌ ਤਰਾਸੀ ਦੇ ਵਿੱਚ ਉਹ ਪੰਜਾਬ ਪਹੁੰਚੇ। ਉੱਥੇ ਉਹਨਾਂ ਦੀਆਂ ਗਿਆਨ ਭਰੀਆਂ ਗੱਲਾਂ, ਸਮਾਗਮ ਅਤੇ ਅੰਦਰੂਨੀ ਰੱਬ ਨਾਲ ਮਿਲਣ ਦੇ ਕਈ ਸਮਾਗਮ ਕੀਤੇ, ਜਿਨ੍ਹਾਂ ਕਰਕੇ ਉਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਜਗ੍ਹਾ ਬਣਾਈ। ਥੋੜ੍ਹੀ ਹੀ ਦੇਰ ਵਿੱਚ ਲੋਕ ਉਸ ਨੂੰ ਪਸੰਦ ਕਰਨ ਲੱਗੇ। ਸਭ ਤੋਂ ਪਹਿਲਾਂ ਉਹਨਾਂ ਨੇ ਜਲੰਧਰ ਦੇ ਨੇੜਲੇ ਪਿੰਡ ਮਹਿਲਪੁਰ ਵਿੱਚ ਆਪਣੀ ਰਿਹਾਇਸ਼ ਕੀਤੀ। ਲੋਕਾਂ ਦੇ ਸਮਰਥਨ ਨਾਲ ਉਹਨਾਂ ਨੇ ਨੂਰਮਹਿਲ ਵਿੱਚ ਸੋਲਾਂ ਮਰਲਿਆਂ ਦਾ ਇੱਕ ਘਰ ਖਰੀਦਿਆ ਅਤੇ ਇੱਥੇ ਹੀ ਦਿਵਿਆ ਜੋਤੀ ਜਾਗਰਤਾ ਸੰਸਥਾਨ ਦੀ ਸਥਾਪਨਾ ਹੋਈ। ਸ਼ੁਰੂ ਵਿੱਚ ਸਿਰਫ ਉਹ ਸਤ ਸੰਗਤ ਕਰਦੇ, ਲੋਕਾਂ ਨੂੰ ਬ੍ਰਹਮ ਗਿਆਨ ਦਿੰਦੇ ਅਤੇ ਅੰਦਰਲੇ ਪ੍ਰਮਾਤਮਾ ਨਾਲ ਮਿਲਣ ਦੀ ਗੱਲ ਆਖਦੇ। ਲੱਕੜੀ ਦੇ ਝੋਪੜੇ ਤੋਂ ਸ਼ੁਰੂ ਹੋਈ ਇਹ ਸੰਸਥਾ ਹੁਣ ਸੌ ਏਕੜ ਜ਼ਮੀਨ ਘੇਰੀ ਹੋਈ ਹੈ, ਜਿਸ ਵਿੱਚ ਵੱਡੇ ਪੰਡਾਲ, ਆਧੁਨਿਕ ਇਮਾਰਤਾਂ, ਸਕੂਲ ਅਤੇ ਮੈਡੀਟੇਸ਼ਨ ਹਾਲ ਹਨ। ਬਿਹਾਰ ਤੋਂ ਆਏ ਇੱਕ ਆਮ ਇਨਸਾਨ ਨੇ ਧਰਮ ਦੇ ਨਾਮ ਤੇ ਲੋਕਾਂ ਦੀਆਂ ਭਾਵਨਾਵਾਂ ਨੂੰ ਜਿੱਤ ਕੇ ਇੱਕ ਰੂਹਾਨੀ ਅੰਪਾਇਰ ਖੜ੍ਹਾ ਕੀਤਾ। ਸਭ ਕੁਝ ਬਹੁਤ ਵਧੀਆ ਚੱਲ ਰਿਹਾ ਸੀ, ਪਰ ਅਚਾਨਕ ਇੱਕ ਦਿਨ ਅਠਾਈ ਜਨਵਰੀ ਦੋ ਹਜ਼ਾਰ ਚੌਦਾਂ ਦੀ ਸ਼ਾਮ ਨੂੰ ashutosh maharaj ਦੀ ਛਾਤੀ ਦੇ ਵਿੱਚ ਦਰਦ ਉੱਠਿਆ। ਉਹਨਾਂ ਨੂੰ ਉਸ ਦੇ ਸੇਵਕਾਂ ਦੁਆਰਾ ਲੁਧਿਆਣਾ ਦੇ ਅਪੋਲੋ ਹਸਪਤਾਲ ਵਿੱਚ ਲਿਜਾਇਆ ਗਿਆ। ਹਸਪਤਾਲ ਵਿੱਚ ਪਹੁੰਚਣ ਤੇ ਡਾਕਟਰੀ ਮੁਆਇਨਾ ਹੋਇਆ ਤਾਂ ਡਾਕਟਰਾਂ ਨੇ ਦੱਸਿਆ ਕਿ ਇਹ ਮਰ ਚੁੱਕੇ ਹਨ ਅਤੇ ਹਾਰਟ ਅਟੈਕ ਨੂੰ ਇਹਨਾਂ ਦੀ ਮੌਤ ਦਾ ਅਸਲ ਕਾਰਨ ਦੱਸਿਆ। ਪਰ ਉਹਨਾਂ ਦੇ ਚੇਲਿਆਂ ਨੇ ਕਿਹਾ ਉਹਨਾਂ ਦੀ ਮੌਤ ਨਹੀਂ ਹੋਈ, ਉਹ ਧਿਆਨ ਵਿੱਚ ਹਨ ਅਤੇ ਉਹਨਾਂ ਨੇ ਪੋਸਟਮਾਰਟਮ ਕਰਾਉਣ ਤੋਂ ਵੀ ਇਨਕਾਰ ਕਰ ਦਿੱਤਾ ਅਤੇ ਸੰਸਕਾਰ ਕਰਨ ਤੇ ਵੀ ਉਹਨਾਂ ਨੇ ਇਤਰਾਜ਼ ਜਤਾਇਆ। ਪਰ ਇਸ ਦੇ ਉਲਟ ਆਸ਼ੂਤੋਸ਼ ਦੇ ਪੁੱਤਰ ਦਲੀਪ ਕੁਮਾਰ ਝਾਅ ਅਤੇ ਉਹਨਾਂ ਦੇ ਡਰਾਈਵਰ ਪੂਰਨ ਸਿੰਘ ਨੇ ਇਸ ਗੱਲ ਦਾ ਵਿਰੋਧ ਕੀਤਾ ਅਤੇ ਕਿਹਾ ਕਿ ਉਹਨਾਂ ਦੀ ਮੌਤ ਨੈਚੁਰਲ ਨਹੀਂ ਹੈ, ਉਹਨਾਂ ਦਾ ਪੋਸਟਮਾਰਟਮ ਹੋਣਾ ਚਾਹੀਦਾ ਹੈ ਅਤੇ ਮੌਤ ਦੇ ਅਸਲ ਕਾਰਨ ਬਾਹਰ ਆਉਣਾ ਚਾਹੀਦਾ ਹੈ ਅਤੇ ਬਾਅਦ ਵਿੱਚ ਸੰਸਕਾਰ ਕੀਤਾ ਜਾਣਾ ਚਾਹੀਦਾ ਹੈ। ਇਹਨਾਂ ਸਾਰੀਆਂ ਗੱਲਾਂ ਅਤੇ ਮਾਹੌਲ ਨੂੰ ਧਿਆਨ ਵਿੱਚ ਰੱਖਦਿਆਂ ਸਿੰਗਲ ਜੱਜ ਐਮ ਐਮ ਐਸ ਬੇਦੀ ਜੀ ਦੁਆਰਾ ਲਾਸ਼ ਨੂੰ ਪੰਦਰਾਂ ਦਿਨਾਂ ਦੇ ਵਿੱਚ ਸੰਸਕਾਰ ਕਰਨ ਦੇ ਹੁਕਮ ਦਿੱਤੇ। ਸੰਸਕਾਰ ਨੂੰ ਕਰਵਾਉਣ ਦੇ ਲਈ ਇੱਕ ਸਰਕਾਰੀ ਕਮੇਟੀ ਵੀ ਬਣਾਈ ਗਈ, ਜਿਸ ਦੇ ਵਿੱਚ D M, S S P, C M O ਆਦਿ ਸ਼ਾਮਲ ਸਨ। ਪਰ ਉਹਨਾਂ ਦੇ ਚੇਲਿਆਂ ਦੁਆਰਾ ਸੰਸਕਾਰ ਨਾ ਕਰਨ ਦੀ ਪਟੀਸ਼ਨ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਦਰਜ ਕਰਾਈ। ਪੰਜਾਬ ਹਰਿਆਣਾ ਹਾਈ ਕੋਰਟ ਨੇ ਐਮ ਐਮ ਐਸ ਬੇਦੀ ਜੀ ਦੁਆਰਾ ਦਿੱਤਾ ਹੋਇਆ ਸੰਸਕਾਰ ਕਰਨ ਦਾ ਹੁਕਮ ਰੱਦ ਕਰ ਦਿੱਤਾ ਅਤੇ ਸੰਸਕਾਰ ਨਾ ਕਰਨ ਦੀ ਸਟੇ ਦਿੱਤੀ ਅਤੇ ਕੇਸ ਚਾਲੂ ਹੋ ਗਿਆ। ਕੋਰਟ ਨੇ ਆਖਿਆ ਕਿ ਇਹ ਮਾਮਲਾ ਕੋਰਟ ਦੀ ਪਾਵਰ ਤੋਂ ਬਾਹਰ ਹੈ, ਉਹ ਧਾਰਮਿਕ ਵਿਵਾਦ ਵਿੱਚ ਦਖਲ ਨਹੀਂ ਦੇ ਸਕਦੀਆਂ।
ਲਾਸ਼ ਕਿਸੇ ਦੀ ਤਬੀਅਤ ਜਾਂ ਸੁਰੱਖਿਆ ਲਈ ਖਤਰਾ ਨਹੀਂ ਬਣਦੀ, ਤਾਂ ਉਨੀ ਦੇਰ ਤੱਕ ਚੇਲੇ ਆਪਣੀ ਧਾਰਮਿਕ ਆਸਥਾ ਦੇ ਆਧਾਰ ਤੇ ਲਾਸ਼ ਨੂੰ ਰੱਖ ਸਕਦੇ ਹਨ। ਨਾਲ-ਨਾਲ ਕੋਰਟ ਨੇ ਇਹ ਸ਼ਰਤ ਵੀ ਰੱਖੀ ਕਿ ਹਰ ਛੇ ਮਹੀਨਿਆਂ ਬਾਅਦ ਬਾਡੀ ਦੀ ਡਾਕਟਰੀ ਜਾਂਚ ਹੋਵੇਗੀ, ਤਾਂ ਜੋ ਬਾਡੀ ਨੂੰ ਰੱਖਣ ਤੇ ਪਬਲਿਕ ਹੈਲਥ ਤੇ ਇਸ ਦਾ ਕੋਈ ਵੀ ਮਾੜਾ ਅਸਰ ਨਾ ਪਵੇ। ਜੇਕਰ ਲਾਸ਼ ਫੁੱਲਦੀ ਹੈ ਜਾਂ ਸੜਦੀ ਗਲਦੀ ਹੈ ਤਾਂ ਉਸ ਹਾਲਤ ਵਿੱਚ ਉਸੇ ਸਮੇਂ ਹੀ ਲਾਸ਼ ਦਾ ਸੰਸਕਾਰ ਕਰ ਦਿੱਤਾ ਜਾਵੇਗਾ। ਕੋਰਟ ਦੇ ਫੈਸਲੇ ਮੁਤਾਬਕ ਹਰ ਛੇ ਮਹੀਨਿਆਂ ਬਾਅਦ ਲਾਸ਼ ਦੀ ਜਾਂਚ ਹੋਣ ਲੱਗੀ। ਸਭ ਤੋਂ ਪਹਿਲੀ ਰਿਪੋਰਟ ਵਿੱਚ ਇਹ ਆਇਆ ਕਿ ਲਾਸ਼ ਨਾ ਤਾਂ ਫੁੱਲੀ ਹੈ, ਨਾ ਕਿਸੇ ਪਾਸਿਓਂ ਸੜੀ ਹੈ ਔਰ ਨਾ ਹੀ ਡੀਕੰਪੋਜ਼ ਹੋਣੀ ਸ਼ੁਰੂ ਹੋਈ ਹੈ। ਚੇਲਿਆਂ ਦਾ ਕਹਿਣਾ ਸੀ ਕਿ ਉਹ ਮਰੇ ਨਹੀਂ ਹਨ, ਉਹ ਜਿੰਦਾ ਹਨ, ਧਿਆਨ ਵਿੱਚ ਹਨ, ਇਸ ਕਰਕੇ ਲਾਸ਼ ਦੇ ਉੱਤੇ ਕੋਈ ਵੀ ਇਫੈਕਟ ਨਹੀਂ ਪਿਆ। ਪਰ ਦੂਜੇ ਪਾਸੇ ਇਸ ਦਾ ਵਿਗਿਆਨਿਕ ਸਿੱਟਾ ਇਹ ਸੀ ਕਿ ਲਾਸ਼ ਨੂੰ ਇੱਕ ਸਪੈਸ਼ਲ ਫਰਿੱਜ ਦੇ ਵਿੱਚ ਮਾਈਨਸ ਬਾਈ ਡਿਗਰੀ ਤਾਪਮਾਨ ਤੇ ਰੱਖਿਆ ਗਿਆ ਹੈ, ਇਸ ਕਰਕੇ ਲਾਸ਼ ਦਾ ਸਹੀ ਰਹਿਣਾ ਮੁਮਕਿਨ ਹੈ। ਪੁੱਤਰ ਦਲੀਪ ਕੁਮਾਰ ਝਾਅ ਨੇ ਕੋਰਟ ਦੇ ਵਿੱਚ ਬਿਆਨ ਦਿੱਤਾ ਕਿ ਇਹ ਮੌਤ ਕੋਈ ਨੈਚੁਰਲ ਮੌਤ ਨਹੀਂ ਹੈ, ਇਸ ਲਈ ਚੇਲਿਆਂ ਦੁਆਰਾ ਪੋਸਟਮਾਰਟਮ ਅਤੇ ਸੰਸਕਾਰ ਨਹੀਂ ਹੋਣ ਦਿੱਤਾ ਜਾ ਰਿਹਾ। ਉਸਨੇ ਇਹ ਵੀ ਆਖਿਆ ਕਿ ਮੈਂ ਉਸਦਾ ਪੁੱਤਰ ਹਾਂ ਅਤੇ ਇਸ ਸਾਰੀ ਪ੍ਰਾਪਰਟੀ ਦਾ ਹੱਕਦਾਰ ਹਾਂ। ਪ੍ਰਾਪਰਟੀ ਨੂੰ ਕਬਜ਼ੇ ਦੇ ਵਿੱਚ ਰੱਖਣ ਲਈ ਚੇਲੇ ਇਹ ਸਭ ਨਾਟਕ ਕਰ ਰਹੇ ਹਨ। ਪੂਰਨ ਸਿੰਘ, ਜੋ ਕਿ ਆਸ਼ੂਤੋਸ਼ ਦਾ ਡਰਾਈਵਰ ਸੀ, ਉਸਨੇ ਕੋਰਟ ਦੇ ਵਿੱਚ ਬਿਆਨ ਦਿੱਤਾ, ਡੇਰੇ ਦੀ ਸੰਪਤੀ ਦੀ ਗਲਤ ਵਰਤੋਂ ਕੀਤੀ ਜਾ ਰਹੀ ਹੈ, ਸੱਚ ਨੂੰ ਛੁਪਾਇਆ ਜਾ ਰਿਹਾ ਹੈ। ਪਰ ਚੇਲੇ ਹਲੇ ਵੀ ਇਸ ਗੱਲ ਉੱਤੇ ਅੜੇ ਹੋਏ ਸਨ ਕਿ ਉਹਨਾਂ ਦੀ ਮ੍ਰਿਤੂ ਨਹੀਂ ਹੋਈ, ਉਹ ਬਸ ਭਗਤੀ ਕਰ ਰਹੇ ਹਨ, ਉਹ ਵਾਪਸ ਮੁੜ ਕੇ ਆਉਣਗੇ, ਇਸ ਲਈ ਉਹਨਾਂ ਦੀ ਦੇਹ ਦਾ ਹੋਣਾ ਬਹੁਤ ਜ਼ਰੂਰੀ ਹੈ। ਇਹਨਾਂ ਦਲੀਲਾਂ ਕਰਕੇ ਧਾਰਮਿਕ ਆਸਥਾ ਅਤੇ ਕਾਨੂੰਨੀ ਨਿਯਮਾਂ ਵਿਚਕਾਰ ਕੋਰਟ ਸੰਕੋਚ ਵਿੱਚ ਹੈ। ਡੇਰੇ ਕੋਲ ਇੱਕ ਹਜ਼ਾਰ ਕਰੋੜ ਤੋਂ ਵੱਧ ਦੀ ਸੰਪਤੀ ਹੈ। ਸਾਢੇ ਤਿੰਨ ਸੌ ਤੋਂ ਵੱਧ ਦੇਸ਼ ਵਿਦੇਸ਼ ਵਿੱਚ ਇਹਨਾਂ ਦੇ ਡੇਰੇ ਹਨ। ashutosh maharaj ਦੀ ਬਾਡੀ ਹਜੇ ਵੀ ਨੂਰਮਹਿਲ ਦੇ ਇੱਕ ਕਮਰੇ ਦੇ ਵਿੱਚ ਪਈ Freezer ਦੇ ਵਿੱਚ ਬੰਦ ਹੈ। ਆਮ ਲੋਕਾਂ ਨੂੰ ਇਸ ਦੇ ਨੇੜੇ ਨਹੀਂ ਜਾਣ ਦਿੱਤਾ ਜਾਂਦਾ। ਡੇਰੇ ਦੇ ਵਿੱਚ ਹੁਣ ਆਮ ਲੋਕਾਂ ਦਾ ਆਉਣ ਜਾਣਾ ਘੱਟ ਹੋ ਗਿਆ ਹੈ, ਪਰ ਹਜੇ ਵੀ ਉੱਥੇ ਸਤ ਸੰਗਤਾਂ ਚੱਲਦੀਆਂ ਹਨ ਅਤੇ ਲੋਕ ਆਉਂਦੇ ਜਾਂਦੇ ਹਨ। ਕਿਸੇ ਵੀ ਸਰਕਾਰੀ ਜਾਂ ਨਿਆਂਇਕ ਦਰਜੇ ਤੇ ਅਜੇ ਤੱਕ ਕੋਈ ਅੰਤਿਮ ਫੈਸਲਾ ਨਹੀਂ ਹੋਇਆ। ਆਮ ਭਾਸ਼ਾ ਵਿੱਚ ਕਿਹਾ ਜਾਵੇ ਤਾਂ ਮਹਾਰਾਜ ਦੀ ਲਾਸ਼ ਨੂੰ ਰੱਖੇ ਗਿਆਰਾਂ ਸਾਲ ਹੋ ਚੁੱਕੇ ਹਨ। ਨਾ ਸੰਸਕਾਰ ਹੋਇਆ ਹੈ, ਨਾ ਕੋਈ ਡੇਰੇ ਦਾ ਵਾਰਿਸ ਘੋਸ਼ਿਤ ਕੀਤਾ ਗਿਆ ਹੈ। ਫਿਲਹਾਲ ਸਾਰੀ ਗੱਲ ਆਸਥਾ, ਸੰਪਤੀ ਅਤੇ ਕੋਰਟ ਦੇ ਫੈਸਲੇ ਦੇ ਉੱਤੇ ਅਟਕੀ ਹੈ।
ਪਰ ਅੱਜ ਵੀ ਕੁਝ ਸਵਾਲ ਇਤਿਹਾਸ, ਵਿਗਿਆਨ ਅਤੇ ਧਰਮ ਵਿਚਕਾਰ ਲਟਕ ਰਹੇ ਹਨ। ਚੇਲਿਆਂ ਦਾ ਲਾਸ਼ ਰੱਖਣ ਪਿੱਛੇ ਮਕਸਦ ਪੈਸਾ ਹੈ ਜਾਂ ਸੱਚੀ ਡੇਰੇ ਪ੍ਰਤੀ ਹਮਦਰਦੀ? ਉਸ ਦਾ ਪੁੱਤਰ ਦਲੀਪ ਕੁਮਾਰ ਝਾਅ ਕੀ ਉਸ ਦਾ ਅਸਲ ਪੁੱਤਰ ਹੈ ਜਾਂ ਪ੍ਰਾਪਰਟੀ ਦੇ ਲਈ ਖੇਡ ਰਿਹਾ ਹੈ ਚਾਲ? ਜੇਕਰ ਦਲੀਪ ਝਾਅ ਉਸ ਦਾ ਅਸਲ ਪੁੱਤਰ ਹੈ ਤਾਂ ਉਸ ਦੀ ਮੌਤ ਤੋਂ ਪਹਿਲਾਂ ਉਹ ਡੇਰੇ ਕਿਉਂ ਨਹੀਂ ਆਇਆ? ਸੰਸਥਾ ਦੇ ਚੇਲੇ ਕਿਉਂ ਨਹੀਂ ਨਵੇਂ ਆਗੂ ਦੀ ਘੋਸ਼ਣਾ ਕਰ ਰਹੇ? ਕੀ ਸੱਚ ਕਦੇ ਬਾਹਰ ਆਵੇਗਾ ਜਾਂ ਅਣਹੱਲੀ ਕਹਾਣੀ ਵਾਂਗ ਇਹ ਕਹਾਣੀ ਵੀ ਬਸ ਇੱਕ ਇਤਿਹਾਸ ਦਾ ਹਿੱਸਾ ਬਣ ਕੇ ਰਹਿ ਜਾਏਗੀ? ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ ਅਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕਿਸੇ ਹੋਰ ਐਸੀ ਸੱਚੀ ਘਟਨਾ ਦੇ ਨਾਲ। ਸਤਿ ਸ਼੍ਰੀ ਅਕਾਲ, ਧੰਨਵਾਦ।